ਸਾਡੇ ਗੁਰੂ ਕੇ ਮਹਿਲ ਰਹਿੰਦੀ ਦੁਨੀਆ ਤੱਕ ਝੂਲਿਆ ਕਰਨਗੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਇਆ ਕਰਨਗੀਆਂ।
ਗੁਰਦੁਵਾਰਾ ਝੁਲਣੇ ਮਹਿਲ ਜੋ ਕਿ tarntaran ਸਾਹਿਬ ਤੋਂ ਦੋ ਕਿਲੋਮੀਟਰ ਦੂਰੀ ਤੇ ਪਿੰਡ ਠੱਠੀ ਖਾਰੇ ਵਿੱਚ ਆ। ਇਸ ਦੇ ਗੁਰਦੁਆਰੇ ਦਾ ਸਾਹਿਬ ਦਾ ਇਤਿਹਾਸ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਨਾਲ ਹੈ। ਜਦੋਂ ਸਰੋਵਰ ਦੀ ਸੇਵਾ ਚੱਲ ਰਹੀ ਸੀ, ਇਸ ਜਗ੍ਹਾ ਤੇ ਆਣ ਕੇ ਗੁਰੂ ਅਰਜਨ ਦੇਵ ਸਾਹਿਬ ਆਰਾਮ ਫਰਮਾਇਆ ਕਰਦੇ ਸਨ। ਸੋ ਅੱਜ ਇਤਿਹਾਸ ਜਾਣਨ ਆਪਾਂ ਇੱਥੇ ਪਹੁੰਚੇ ਆ, ਕਿਉਂਕਿ ਜੋ ਆਪਣੇ ਚੈਨਲ ਦੂਰੋਂ ਦੂਰੋਂ ਦੂਰ ਸੰਗਤਾਂ ਬੈਠੀਆਂ, ਉਹਨਾਂ ਨੂੰ ਆਪਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਨਹੀਂ ਹੈ। ਸਾਡੇ ਨਾਲ ਇਸ ਟਾਈਮ ਝੂਲਣੇ ਮਹਿਲ ਦੇ ਸੇਵਾਦਾਰ ਬਾਬਾ ਨਰਵੈਲ ਸਿੰਘ ਜੀ ਆ, ਉਹਨਾਂ ਤੋਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਦੇ ਆ।
ਇਸ ਸਥਾਨ ਦੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੱਤ ਸਾਲ ਸੱਤ ਮਹੀਨੇ ਸੱਤ ਦਿਨ ਜਦੋਂ tarntaran ਸਾਹਿਬ ਵਾਲੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਵਾਇਆ ਕਰਦੇ ਸੀ, ਰਾਤ ਨੂੰ ਆਣ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਸਥਾਨ ਤੇ ਵਿਸਰਾਮ ਕਰਿਆ ਕਰਦੇ ਸੀ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਲਾਗੇ ਬੰਨੇ ਦੀਆਂ ਪਿੰਡਾਂ ਦੀਆਂ ਸੰਗਤਾਂ ਨੂੰ ਇਕੱਠੀਆਂ ਕਰਕੇ ਕਥਾ ਕੀਰਤਨ ਕਰਕੇ tarntaran ਸਾਹਿਬ ਵਾਲੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਨੂੰ ਇਸ ਸਥਾਨ ਤੋਂ ਸੰਗਤ ਜੋੜ ਕੇ ਖੜਿਆ ਕਰਦੇ ਸੀ। ਇਹਨਾਂ ਦੇ ਸੁਪੁੱਤਰ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬਾਲ ਅਵਸਥਾ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਪੜ੍ਹਿਆ ਕਰਦੇ ਸੀ। ਇੱਕ ਦਿਨ ਕਹਿਣ ਲੱਗੇ, ਬਾਬਾ ਬੁੱਢਾ ਸਾਹਿਬ ਜੀ, ਅਸੀਂ ਆਪਣੇ ਪਿਤਾ ਜੀ ਨੂੰ ਮਿਲਣਾ, ਸਾਡੇ ਪਿਤਾ ਜੀ ਦੇ ਮਿਲਾਪ ਕਿਸ ਸਥਾਨ ਪਰ ਹੋਣਗੇ? ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਜੇ ਆਪਾਂ ਇਹ ਟਾਈਮ ਚੱਲੀਏ, ਆਪਾਂ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ tarntaran ਸਾਹਿਬ ਵਾਲੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਾਉਂਦਿਆਂ ਮਿਲਣਗੇ। ਜੇ ਆਪਾਂ ਅੰਮ੍ਰਿਤ ਵੇਲੇ ਚੱਲੀਏ, ਪਿੰਡ ਠੱਠੀ ਖਾਰਾ ਮਿਲਣਗੇ। ਮਾਤਾ ਗੰਗਾ ਜੀ, ਬਾਬਾ ਬੁੱਢਾ ਸਾਹਿਬ ਜੀ, ਹੋਰ ਗੁਰੂ ਕਿਆਂ ਨੇਕਾਂ ਸੰਗਤਾਂ ਛੇਵੀਂ ਪਾਤਸ਼ਾਹੀ ਨੂੰ ਤੜਕੇ ਅੰਮ੍ਰਿਤ ਵੇਲੇ ਇਸ ਸਥਾਨ ਤੇ ਨੰਗੇ ਪੈਰੀਂ ਲੈ ਕੇ ਆਏ ਸੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੰਗਤ ਵਿੱਚ ਬੈਠੇ ਸੀ। ਜਦ ਛੇਵੀਂ ਪਾਤਸ਼ਾਹੀ ਨੂੰ ਪੰਜਾਂ ਸਾਲਾਂ ਪਿੱਛੋਂ ਵੇਖਿਆ, ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ। ਖੁਸ਼ੀਆਂ ਵਿੱਚ ਆਣ ਕੇ ਉਹਨਾਂ ਨੇ ਤੇਰਾਂ ਵਰ ਦਿੱਤੇ। ਸੰਗਤ ਵਿੱਚੋਂ ਉੱਠ ਕੇ ਜੱਫੀ ਵਿੱਚ ਲਿਆ, ਜੱਫੀ ਵਿੱਚ ਲੈ ਕੇ ਇਸ ਸਥਾਨ ਤੇ ਤੇਰਾਂ ਵਰ ਦਿੱਤੇ। ਤੇਰਾਂ ਵਰ ਦੇ ਕੇ ਦੋ ਪੀਲੇ ਚੋਲੇ ਵਿੱਚ ਥੰਮ ਤਿਆਰ ਕਰਾਏ। ਕਹਿਣ ਲੱਗੇ, ਪੁੱਤਰਾ, ਜਿਸ ਤਰ੍ਹਾਂ ਤੇਰੇ ਮਿਲਿਆ ਪੰਜਾਂ ਸਾਲਾਂ ਪਿੱਛੋਂ ਸਾਡੇ ਸੀਨੇ ਨੂੰ ਠੰਡ ਪਈ ਆ। ਕੋਈ ਮਾਈ ਭਾਈ ਸ਼ਰਧਾ ਧਾਰ ਕੇ ਆਊਗਾ, ਉਹਦੇ ਵੀ ਸੀਨੇ ਨੂੰ ਠੰਡ ਪਊਗੀ। ਮਾਵਾਂ ਨੂੰ ਪੁੱਤਰਾਂ ਦੀ ਦਾਤ ਪ੍ਰਾਪਤ ਹੋਊਗੀ, ਕੋਹੜਿਆਂ ਦਾ ਕੋਹੜ ਦੂਰ ਹੋਊਗਾ, ਵਿਛੜਿਆਂ ਦੇ ਮੇਲ ਹੋਣਗੇ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਦੋ amritsar ਦੇ ਕੋਹੜੇ ਰਿਹਾ ਕਰਦੇ ਸੀ। ਕਹਿਣ ਲੱਗੇ, ਮਹਾਰਾਜ ਜੀ, ਅਸੀਂ ਬੜੇ ਪਛੜੇ ਆ, ਸਤਿਗੁਰੂ ਸਾਡਾ ਕੋਹੜ ਦੂਰ ਕਰੋ। ਇਹ ਸਰੋਵਰ ਸਾਹਮਣਾ ਕੱਚੀ ਢਾਬ ਹੋਇਆ ਕਰਦਾ ਸੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਹਿਣ ਤੇ ਕੋਹੜਿਆਂ ਨੇ ਢਾਬ ਦੇ ਵਿੱਚੋਂ ਪੰਜ ਐਤਵਾਰ ਇਸ਼ਨਾਨ ਕੀਤਾ ਤੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤੇ ਗੁਰਮੁਖੋ ਕੋਹੜਿਆਂ ਦਾ ਕੋਹੜ ਠੀਕ ਹੋ ਗਿਆ। ਸੰਗਤ ਵਿੱਚ ਬੈਠੀ ਬੀਬੀ ਜਿਹਦੇ ਵਿਆਹ ਨੂੰ ਆ ਵੀਹ ਸਾਲ ਹੋ ਗਏ ਸੀ, ਨਾ ਉਹਨੂੰ ਧੀ ਦੀ ਆਸ ਸੀ, ਨਾ ਉਹਨੂੰ ਪੁੱਤ ਦੀ ਆਸ ਸੀ। ਸੰਗਤ ਵਿੱਚੋਂ ਉੱਠ ਕੇ ਕਹਿਣ ਲੱਗੀ, ਗੁਰੂ ਮਹਾਰਾਜ ਜੀ, ਜੇ ਤੁਸੀਂ ਕੋਹੜਿਆਂ ਦਾ ਸਤਿਗੁਰੂ ਕੋਹੜ ਰਾਜੀ ਕਰ ਸਕਦੇ ਜੋ, ਦੁਖੀਆਂ ਦੇ ਦੁੱਖ ਖੰਡ ਸਕਦੇ ਜੋ, ਤੇ ਗੁਰੂ ਪ੍ਰਮਾਤਮਾ ਮੇਰੇ ਵਿਆਹ ਨੂੰ ਵੀਹ ਸਾਲ ਹੋ ਗਏ ਆ, ਕੀ ਗੱਲ ਮੈਨੂੰ ਨੀ ਧੀ ਪੁੱਤ ਦੀ ਦਾਤ ਦੇ ਸਕਦੇ? ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਹੱਥੀਂ ਬੀਬੀਆਂ ਵਾਸਤੇ ਅੱਠ ਨੁਕਰਾ ਸਰੋਵਰ ਤਿਆਰ ਕੀਤਾ, ਉਹਦੇ ਵਿੱਚ ਜਲ ਛਡਾਇਆ। ਬੀਬੀ ਨੂੰ ਹੁਕਮ ਕੀਤਾ, ਪੰਜ ਐਤਵਾਰ ਅੱਠ ਨੁਕਰੇ ਸਰੋਵਰ ਵਿੱਚ ਇਸ਼ਨਾਨ ਕਰੋ। ਬੀਬੀ ਨੇ ਪੰਜ ਐਤਵਾਰ ਇਸ਼ਨਾਨ ਕੀਤਾ, ਫਲਾਂ ਦਾ ਪ੍ਰਸ਼ਾਦ ਲਿਆਂਦਾ, ਜੋਤਾਂ ਵਿੱਚ ਘਿਓ ਪਾਇਆ। ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੇ ਬੀਬੀ ਦੀ ਝੋਲੀ ਵਿੱਚ ਫਲ ਪਾਇਆ। ਸਾਲ ਪਿੱਛੋਂ ਬੀਬੀ ਨੂੰ ਪਵਿੱਤਰ ਸਥਾਨ ਉੱਤੋਂ ਪੁੱਤਰ ਦੀ ਦਾਤ ਪ੍ਰਾਪਤ ਹੋਈ। ਜਿਹੜੀਆਂ ਆਪਾਂ ਗੁਰੂ ਦੀਆਂ ਸੰਗਤਾਂ ਕਹਿੰਦੀਆਂ ਇੱਥੇ ਦੁਆਰਾਂ ਝੂਲਦੀਆਂ, ਉਹਨਾਂ ਸਮੇਂ 'ਚ ਇਹ ਰਸਤਾ ਡੰਡੀ ਲਾਹੌਰ ਨੂੰ ਜਾਇਆ ਕਰਦੀ ਸੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਸਥਾਨ ਤੇ ਕਥਾ ਕਰ ਰਹੇ ਆ। ਜਹਾਂਗੀਰ ਬਾਦਸ਼ਾਹ ਦੇ ਸੋਹਣੇ ਸੁੰਦਰ ਸਿੰਗਾਰੇ ਹਾਥੀ ਮਹਤੀਆਂ ਵਿੱਚ ਝੂਲਦੇ ਲਾਹੌਰ ਨੂੰ ਜਾ ਰਹੇ ਆ। ਪੰਜਵੀਂ ਪਾਤਸ਼ਾਹੀ ਇਸ ਸਥਾਨ ਤੇ ਕਥਾ ਕਰ ਰਹੇ ਆ। ਸੰਗਤ ਉੱਠ ਕੇ ਬਾਹਰ ਨੂੰ ਹਾਥੀਆਂ ਵੱਲ ਵੇਖਣ ਲੱਗੀ ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਗੁਰਮੁਖੋ, ਸਾਡੀ ਤੇ ਗੁਰੂ ਪ੍ਰਮਾਤਮਾ ਨਾਲ ਲਿਵ ਲੱਗੀ ਆ, ਸਾਡੀ ਲਿਵ ਤੁਹਾਂ ਕਿਉਂ ਤੋੜ ਦਿੱਤੀ ਆ? ਸੰਗਤ ਕਹਿਣ ਲੱਗੀ, ਮਹਾਰਾਜ ਜੀ ਵੇਖੋ, ਜਹਾਂਗੀਰ ਬਾਦਸ਼ਾਹ ਦੇ ਸੁੰਦਰ ਸਿੰਗਾਰੇ ਹਾਥੀ ਮਸਤੀਆਂ ਵਿੱਚ ਝੂਲਦੇ ਲਾਹੌਰ ਨੂੰ ਜਾ ਰਹੇ ਆ, ਅਸੀਂ ਤੇ ਉਹ ਵੇਖ ਰਹੇ ਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਗੁਰਮੁਖੋ, ਹਾਥੀ ਤੇ ਇੱਕ ਸਾਹ ਵਾਲੀ ਚੀਜ਼ ਆ, ਕੀ ਪਤਾ ਸਾਹ ਆਵੇ ਕਿ ਨਾ ਵੀ ਆਵੇ, ਸਾਡੇ ਗੁਰੂ ਕੇ ਮਹਿਲ ਰਹਿੰਦੀ ਦੁਨੀਆ ਤੱਕ ਝੂਲਿਆ ਕਰਨਗੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਇਆ ਕਰਨਗੀਆਂ, ਜਿਹੜੀਆਂ ਗੁਰੂ ਦੀਆਂ ਸੰਗਤਾਂ ਸ਼ਰਧਾ ਭਾਵਨਾ ਧਾਰ ਕੇ ਸਾਡੇ ਪਵਿੱਤਰ ਸਥਾਨ ਉੱਤੇ ਆਉਣਗੀਆਂ। ਇਸ ਸਥਾਨ ਦੀ ਕਾਰ ਸੇਵਾ ਸ੍ਰੀ ਮਾਨ ਸੰਤ ਬਾਬਾ ਖੜਕ ਸਿੰਘ ਜੀ ਬੀੜ ਬਾਬਾ ਬੁੱਢਾ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਸ੍ਰੀ ਮਾਨ ਸੰਤ ਬਾਬਾ ਚਰਨ ਸਿੰਘ ਜੀ ਬੀੜ ਬਾਬਾ ਬੁੱਢਾ ਸਾਹਿਬ ਵਾਲੇ, ਜਥੇਦਾਰ ਬਾਬਾ ਹੀਰਾ ਸਿੰਘ ਜੀ ਦਰਬਾਰ ਦੀ ਕਾਰ ਸੇਵਾ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਕਰਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਹਿਲ ਦੇ ਸੇਵਾਦਾਰ ਬਾਬਾ ਨਰਵੈਲ ਸਿੰਘ ਜੀ, ਜਿਨ੍ਹਾਂ ਨੇ ਅੱਜ ਆਪਾਂ ਨੂੰ ਇਸ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਬਹੁਤ ਪਿਆਰ ਨਾਲ ਸੁਣਾਇਆ। ਸੋ।